ਹਾਂਜੀ, ਆਪਾਂ ਜੀ ਇਹ ਮੱਖਣ ਬਣਾਇਆ ਹੈਗਾ ਆ, ਜਿਹੜਾ ਕਿ ਆਪਾਂ ਵਿਪਿੰਗ ਕਰੀਮ ਤੋਂ ਬਣਾਇਆ ਹੈਗਾ। ਬਹੁਤ ਹੀ ਜ਼ਿਆਦਾ ਵਧੀਆ ਬਣਿਆ, ਦੇਖੋ ਜੀ, ਬਹੁਤ ਹੀ ਜ਼ਿਆਦਾ ਜਿੱਦਾਂ ਆਪਾਂ ਇੰਡੀਆ ਦੇ ਵਿੱਚ ਮੱਖਣ ਬਣਾਉਂਦੇ ਹੁੰਦੇ ਆ ਨਾ, ਉਸ ਤਰ੍ਹਾਂ ਦਾ ਹੀ ਮੱਖਣ ਆ ਇਹ, ਤੇ ਬਹੁਤ ਜ਼ਿਆਦਾ ਟੇਸਟੀ ਵੀ ਹੁੰਦਾ ਹੈਗਾ। ਇਹਨੂੰ ਆਪਾਂ ਜੀ 325 ਵਿਪਿੰਗ ਕਰੀਮ ਦੀ 1 ਲੀਟਰ ਤੋਂ ਬਣਾਇਆ ਹੈਗਾ ਤਾਂ ਬਹੁਤ ਵਧੀਆ ਬਣਿਆ ਹੈਗਾ ਆ। ਚਲੋ ਜੀ, ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਜੀ ਆਪਾਂ ਇਹਨੂੰ ਕਿਸ ਤਰ੍ਹਾਂ ਬਣਾਇਆ ਹੈਗਾ। ਹੈਲੋ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਸਵਾਗਤ ਕਰਦੇ ਹਾਂ ਤੁਹਾਡਾ Ontario Garden and Kitchen ਦੇ ਵਿੱਚ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਚੜ੍ਹਦੀ ਕਲਾ ਦੇ ਵਿੱਚ ਰਹੋ। ਅੱਜ ਹੀ ਆਪਾਂ ਬਣਾ ਰਹੇ ਹਾਂ ਮੱਖਣ, ਜਿਹੜਾ ਕਿ ਆਪਾਂ ਵਿਪਿੰਗ ਕਰੀਮ ਤੋਂ ਬਣਾਵਾਂਗੇ, ਕਿਉਂਕਿ ਤੁਹਾਨੂੰ ਪਤਾ ਹੀ ਹੈ ਵਿਪਿੰਗ ਕਰੀਮ ਦਾ ਬਹੁਤ ਹੀ ਵਧੀਆ ਮੱਖਣ ਈਜ਼ੀਲੀ ਘਰ ਦੇ ਵਿੱਚ ਬਣ ਜਾਂਦਾ ਹੈਗਾ ਆ। ਹਾਂਜੀ, ਇਹ ਮੱਖਣ ਬਣਾਉਣ ਲਈ ਜੀ ਆਪਾਂ ਜੀ ਇੱਕ ਡੱਬਾ ਲਿਆ ਹੈਗਾ ਵਿਪਿੰਗ ਕਰੀਮ ਦਾ। ਇਹ ਹੈਗਾ ਆ 1 ਲੀਟਰ ਦਾ ਹੈਗਾ ਆ, 325 ਹੈਗੀ ਆ। ਇਹ ਸਾਰੇ ਕੈਨੇਡੀਅਨ ਸਟੋਰਾਂ ਤੋਂ ਮਿਲ ਜਾਂਦੀ ਆ ਤੇ ਮਾਰਕੀਟ 'ਚ ਸਾਰੇ ਤੋਂ ਹੀ ਮਿਲ ਜਾਂਦੀ, ਜਿੱਥੋਂ ਮਰਜ਼ੀ ਆਪਾਂ ਬਾਏ ਕਰ ਸਕਦੇ ਹਾਂ ਗਰੋਸਰੀ ਸਟੋਰ ਤੋਂ। ਹਾਂਜੀ ਜੀ, ਇਹਦੀ ਮੱਖਣੀ ਬਹੁਤ ਹੀ ਵਧੀਆ ਬਣਦੀ ਹੈਗੀ। ਆਪਾਂ ਉਹਨੂੰ ਮੱਖਣ ਵੀ ਕਹਿੰਦੇ, ਸਮ ਪੀਪਲ ਮੱਖਣੀ ਕਹਿ ਦਿੰਦੇ ਆ। ਤੁਹਾਨੂੰ ਪਤਾ ਹੈ ਇੰਡੀਆ ਦੇ ਵਿੱਚ ਸਾਡੀਆਂ ਨਾਨੀਆਂ ਦਾਦੀਆਂ ਤਾਂ ਬਹੁਤ ਵਧੀਆ ਮੱਖਣ ਬਣਾਉਂਦੀਆਂ ਸੀ, ਕਿਉਂਕਿ ਉਹ ਹੱਥ ਦੇ ਨਾਲ ਹੀ ਰਿੜਕ ਕੇ ਕੱਢਦੀਆਂ ਸੀ ਤੇ ਉਹ ਤਾਂ ਬਹੁਤ ਹੀ ਵਧੀਆ ਬਣਦਾ ਸੀਗਾ। ਤੇ ਹੁਣ ਆਪਣੇ ਕੋਲ ਬਹੁਤ ਜ਼ਿਆਦਾ ਸਾਧਨ ਆ ਗਏ ਜੀ, ਤੇ ਆਪਾਂ ਇਹਨੂੰ ਗ੍ਰਾਈਂਡਰ ਦੇ ਨਾਲ ਵੀ ਜਿੱਦਾਂ ਰਿੜਕ ਕੇ ਬਣਾ ਸਕਦੇ ਹੈਗੇ ਆ। ਹਾਂਜੀ, ਇਹ ਆਪਾਂ ਲਈ ਹੈਗੀ ਆ 1 ਲੀਟਰ ਹੈਗੀ ਆ। ਇਹਨੂੰ ਆਪਾਂ ਜੱਗ ਦੇ ਵਿੱਚ ਪਾ ਲੈਣਾ। ਹਾਂਜੀ, ਤੇ ਜੀ ਬਹੁਤ ਵਧੀਆ, ਹਾਂਜੀ, ਘਰ ਵਾਲਾ ਫਰੈਸ਼ ਮੱਖਣ ਬਣਦਾ ਹੈਗਾ ਆ। ਹਾਂਜੀ, ਬਾਅਦ ਦੇ ਵਿੱਚ ਆਪਾਂ ਇਹਨੂੰ ਧੋ ਕੇ ਥੋੜ੍ਹਾ ਜਿਹਾ ਡੱਬੇ ਨੂੰ ਪਾ ਦੇਣਾ ਹੈਗਾ ਤੇ ਇਹਦੇ ਵਿੱਚ ਗਰਮ ਪਾਣੀ ਪਾਉਣਾ ਆਪਾਂ। ਬਹੁਤ ਜ਼ਿਆਦਾ ਗਰਮ ਨਹੀਂ ਹੋਣਾ ਚਾਹੀਦਾ ਤੇ ਬਹੁਤ ਜ਼ਿਆਦਾ ਠੰਡਾ ਨਹੀਂ ਹੋਣਾ ਚਾਹੀਦਾ, ਕਿਉਂਕਿ ਥੋੜ੍ਹੀ ਜਿਹੀ ਕਰੀਮ ਲੱਗੀ ਹੁੰਦੀ ਹੈ ਡੱਬੇ ਦੇ ਵਿੱਚ। ਫਿਰ ਆਪਾਂ ਇਹਨੂੰ ਥੋੜ੍ਹਾ ਜਿਹਾ ਪਾਣੀ ਕੇ ਇੱਦਾਂ ਪਾ ਦੇਣਾ ਹੈਗਾ ਆ। ਹਾਂਜੀ, ਇਹਦੇ ਵਿੱਚ ਆਪਾਂ ਜੀ ਇਹ ਗਰਮ ਪਾਣੀ ਪਾਉਣਾ, ਪਰ ਜ਼ਿਆਦਾ ਗਰਮ ਨਾ ਹੋਵੇ ਤੇ ਨਾ ਜ਼ਿਆਦਾ ਇਹ ਠੰਡਾ ਹੋਵੇ। ਹੁਣ ਜੀ ਆਪਾਂ ਇਹਨੂੰ ਬਲਾਈਂਡ ਕਰ ਲੈਣਾ। ਇਹਨੂੰ 5 ਮਿੰਟ ਹੀ ਲੱਗਦੇ ਆ, ਬਹੁਤ ਜ਼ਿਆਦਾ ਟਾਈਮ ਨਹੀਂ ਲੱਗਦਾ ਹੈਗਾ। ਤੇ ਫਿਰ ਆਪਾਂ ਜੀ ਇਹਨੂੰ ਮੱਖਣ ਆਪਣਾ ਜਿਹੜਾ ਨਿਕਲ ਆਉਣਾ ਹੈਗਾ ਆ।
ਹਾਂਜੀ, ਆਪਣਾ ਜੀ ਇਹ ਮੱਖਣ ਹੁਣ ਜਿਹੜਾ ਬਣ ਗਿਆ ਹੈਗਾ ਆ, ਇਹਨੂੰ ਆਪਾਂ 5 ਮਿੰਟ ਹੀ ਇਦਾਂ ਇਹਨੂੰ ਰਿੜਕਿਆ ਹੈਗਾ ਆ ਤੇ ਜੀ ਬਹੁਤ ਹੀ ਵਧੀਆ, ਹਾਂਜੀ, ਮੱਖਣ ਆ ਗਿਆ ਹੈਗਾ ਉੱਪਰ। ਦੇਖੋ ਜੀ ਕਿੰਨਾ ਵਧੀਆ ਬਣਿਆ ਹੈਗਾ, ਬਹੁਤ ਛੇਤੀ ਬਣ ਜਾਂਦਾ ਇਹ ਵਿਪਿੰਗ ਕਰੀਮ ਤੋਂ। ਹੁਣ ਆਪਾਂ ਇਹਨੂੰ ਕੱਢ ਕੇ ਤਾਂ ਇਹਨੂੰ ਆਪਾਂ ਜੀ ਠੰਡੇ ਪਾਣੀ ਦੇ ਨਾਲ ਚੰਗੀ ਤਰ੍ਹਾਂ ਇਹਨੂੰ ਧੋਣਾ ਹੈਗਾ ਆ। ਦੇਖੋ ਜੀ ਕਿੰਨਾ ਵਧੀਆ ਇੰਡੀਆ ਵਰਗਾ ਇਹ ਮੱਖਣ ਬਣਿਆ ਹੈਗਾ ਆ ਤੇ ਬਹੁਤ ਹੀ ਜ਼ਿਆਦਾ ਟੇਸਟੀ ਵੀ ਹੁੰਦਾ ਹੈਗਾ। ਆਪਾਂ ਨੂੰ ਇਸ ਤਰ੍ਹਾਂ ਜੀ ਬਣਾ ਲੈਣਾ ਚਾਹੀਦਾ ਇਹ ਮੱਖਣ ਤੇ ਬਹੁਤ ਵਧੀਆ ਬਣਦਾ ਹੈਗਾ ਆ। ਇਹਨੂੰ ਜੀ ਆਪਾਂ ਠੰਡੇ ਪਾਣੀ ਦੇ ਥੱਲੇ ਧੋ ਕੇ ਇਹਨੂੰ ਸਾਫ਼ ਕਰਕੇ ਤਾਂ ਤੇ ਇਹਦਾ ਸਾਰਾ ਹੀ ਖੱਟਾਪਨ ਜਿਹੜਾ ਆਪਾਂ ਉਹ ਕੱਢ ਦੇਣਾ ਹੈਗਾ, ਕਿਉਂਕਿ ਫਿਰ ਇਹ ਛੇਤੀ ਇਹਦਾ ਟੇਸਟ ਨਹੀਂ ਬਦਲਦਾ। ਜੇ ਆਪਾਂ ਇਹਨੂੰ ਠੰਡੇ ਪਾਣੀ ਦੇ ਨਾਲ ਇਹਦੀ ਜਿਹੜੀ ਲੱਸੀ ਹੈਗੀ ਆ ਸਾਰੀ ਉਹ ਕੱਢ ਦੇਣੀ ਹੈਗੀ ਆ, ਫਿਰ ਬਹੁਤ ਵਧੀਆ, ਹਾਂਜੀ, ਇੱਕ ਵੀਕ ਆਪਾਂ ਇਹਨੂੰ ਆਰਾਮ ਦੇ ਨਾਲ ਯੂਜ਼ ਕਰ ਸਕਦੇ ਆ। ਜੇ ਤੁਸੀਂ ਇਹਨੂੰ ਜ਼ਿਆਦਾ ਟਾਈਮ ਰੱਖਣਾ ਆ ਤਾਂ ਫਿਰ ਤੁਸੀਂ ਇਹਨੂੰ ਅੱਧੇ ਨੂੰ ਫਰੀਜ਼ਰ ਦੇ ਵਿੱਚ ਰੱਖ ਸਕਦੇ ਹੈਗੇ ਆ, ਜਦੋਂ ਵੀ ਆਪਾਂ ਨੂੰ ਜ਼ਰੂਰਤ ਹੈ ਆਪਾਂ ਕੱਢ ਸਕਦੇ ਹੈਗੇ ਆ। ਹਾਂਜੀ, ਇਸ ਤਰ੍ਹਾਂ ਆਪਾਂ ਜਿਹੜਾ ਸਾਰਾ ਹੀ ਹੈਗਾ ਜੀ ਇਹਦਾ ਹੱਥ ਨਾਲ ਹੀ ਕੱਢਣਾ ਪੈਂਦਾ, ਕਿਉਂਕਿ ਚਮਚੇ ਦੇ ਨਾਲ ਤਾਂ ਫਿਰ ਇਹ ਨਿਕਲਦਾ ਨਹੀਂ ਹੈਗਾ। ਹੁਣ ਇਹਨੂੰ ਜੀ ਮੈਂ ਸਿੰਕ ਦੇ ਥੱਲੇ ਪਾਣੀ ਦੇ ਨਾਲ ਐਨ ਚੰਗੀ ਤਰ੍ਹਾਂ ਇਹਨੂੰ ਵਾਸ਼ ਕਰ ਲੈਣਾ ਹੈਗਾ ਤੇ ਸਾਰੀ ਇਹਦੀ ਜਿਹੜੀ ਲੱਸੀ ਹੈਗੀ ਕੱਢ ਦੇਣੀ ਹੈਗੀ ਆ। ਹਾਂਜੀ, ਹੁਣ ਜੀ ਆਪਾਂ ਇਹਨੂੰ ਠੰਡੇ ਪਾਣੀ ਦੇ ਥੱਲੇ ਨਾ ਕਰਕੇ ਇਹਦੀ ਆਪਾਂ ਸਾਰੀ ਜਿਹੜੀ ਲੱਸੀ ਹੈਗੀ ਉਹ ਕੱਢ ਦੇਣੀ ਹੈਗੀ ਆ, ਕਿਉਂਕਿ ਜਦੋਂ ਇਹਦਾ ਖੱਟਾਪਣ ਸਾਰਾ ਨਿਕਲ ਜਾਂਦਾ ਆ ਤੇ ਫਿਰ ਇਹ ਛੇਤੀ ਨਹੀਂ, ਇਹਦਾ ਸਵਾਦ ਬਹੁਤ ਵਧੀਆ ਰਹਿੰਦਾ, ਟੇਸਟ ਬਦਲਦਾ ਨਹੀਂ ਹੈਗਾ। ਬਸ ਜੀ ਹੁਣ ਆਪਾਂ ਇਹਨੂੰ ਬੰਦ ਕਰ ਦੇਣਾ। ਹੁਣ ਤੁਸੀਂ ਇਹਨੂੰ ਪੇੜਾ ਬਣਾ ਕੇ ਵੀ ਰੱਖ ਸਕਦੇ ਆ, ਜਿੱਦਾਂ ਮਰਜ਼ੀ ਤੁਸੀਂ ਇਹਨੂੰ ਰੱਖ ਸਕਦੇ ਹੈਗੇ। ਆਪਣਾ ਜੀ ਇਹ ਜਿਹੜਾ ਮੱਖਣ ਹੈਗਾ ਆਪਾਂ ਸਾਰੇ ਇਹਨੂੰ ਠੰਡੇ ਪਾਣੀ ਦੇ ਨਾਲ ਹੁਣ ਵਾਸ਼ ਕਰ ਲਿਆ ਹੈਗਾ ਚੰਗੀ ਤਰ੍ਹਾਂ, ਆਪਾਂ ਇਹਦਾ ਜੀ ਕੱਢ ਦਿੱਤਾ ਹੈਗਾ ਜਿਹੜਾ ਖੱਟਾਪਨ ਹੈਗਾ ਆ। ਹੁਣ ਤੁਸੀਂ ਇਸ ਤਰ੍ਹਾਂ ਇਹਨੂੰ ਜੀ ਪੇੜਾ ਬਣਾ ਕੇ ਰੱਖ ਲਓ, ਜਿੱਦਾਂ ਮਰਜ਼ੀ ਰੱਖ ਲਓ ਤੁਸੀਂ ਕੌਲੀ ਡੱਬੇ 'ਚ ਪਾ ਕੇ ਇਸ ਤਰ੍ਹਾਂ ਵੀ, ਤੇ ਬਹੁਤ ਹੀ ਵਧੀਆ ਰਹਿੰਦਾ। ਜੇ ਤੁਸੀਂ ਜ਼ਿਆਦਾ ਟਾਈਮ ਰੱਖਣਾ ਆ ਫਿਰ ਜੀ ਆਪਾਂ ਇਹਨੂੰ ਫਰੀਜ਼ਰ ਦੇ ਵਿੱਚ ਵੀ ਰੱਖ ਸਕਦੇ। ਇਹ ਜੀ ਮੱਖਣ ਬਹੁਤ ਹੀ ਵਧੀਆ, ਤੁਹਾਨੂੰ ਪਤਾ ਹੀ ਆ ਇੰਡੀਆ ਦੇ ਵਿੱਚ ਆਪਾਂ ਸਾਗ ਤੇ ਮੱਕੀ ਦੀ ਰੋਟੀ ਤੇ ਮੱਖਣ ਚੁੱਲ੍ਹੇ ਮੂਹਰੇ ਬਹਿ ਕੇ ਜਦੋਂ ਖਾਂਦੇ ਸੀ ਤੇ ਬਹੁਤ ਹੀ ਵਧੀਆ ਟੇਸਟ ਆਉਂਦਾ ਸੀ। ਜੇ ਤੁਸੀਂ ਇਹ ਮੱਖਣ ਬਣਾਓਗੇ, ਹਾਂਜੀ, ਤੁਹਾਨੂੰ ਇੰਡੀਆ ਵਾਲੀ ਫੀਲਿੰਗ ਆਊਗੀ ਤੇ ਬਹੁਤ ਹੀ ਜ਼ਿਆਦਾ ਟੇਸਟੀ ਬਣਦਾ ਹੈਗਾ ਤੇ ਬਹੁਤ ਛੇਤੀ ਬਣ ਜਾਂਦਾ। ਤਾਂ ਹਾਂਜੀ, ਜੇ ਜੀ ਤੁਹਾਨੂੰ ਸਾਡੀ ਇਹ ਵੀਡੀਓ ਵਧੀਆ ਲੱਗੀ ਤਾਂ ਤੁਸੀਂ ਸਾਡੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ। Thank you ਜੀ।